ਆ ਪਤਾ ਨਹੀਂ ਕੀ ਦੇਖੀ ਜਾਂਦਾ, ਵਿਹਲੇ ਹੀ ਬੈਠਾ ਰਹਿੰਦਾ, ਕੰਮ ਕੁਮ ਕਰਦਾ ਹੀ ਨਹੀਂ। ਕਿਉਂ ਓਏ, ਕਿਵੇਂ ਆ?
ਠੀਕ ਆ, ਤੂੰ ਦੱਸ ਯਾਰ।
ਕੀ ਦੇਖੀ ਜਾਂਦਾ?
ਉਹ ਤਾਂ ਆਹ ਦੇਖਦਾ ਰਿਹਾ ਲੈਂਡ ਪੋਲਿੰਗ ਵਾਲੀਆਂ ਖਬਰਾਂ ਜੀਆਂ ਯਾਰ।
ਅੱਛਾ, ਜਿਹੜੀ ਆ ਲੁਧਿਆਣੇ ਕਨੀ ਜ਼ਮੀਨ ਜੀ ਮੰਨ ਲਾ ਵੀ ਐਕਵਾਇਰ ਕਰਦੇ ਨੇ ਕਲੋਨੀਆਂ ਵਾਸਤੇ।
ਹੋਰ।
ਤੇ ਇਹਨਾਂ ਦਾ ਕੀ ਦੇਖਣਾ?
ਕਿਉਂ, ਹੋਰ ਹੀ ਦੇਖਾਂਗੇ ਹੁਣ, ਆਪਣੇ ਲਈ ਤਾਂ ਜ਼ਮੀਨਾਂ ਹੀ ਨੇ, ਜੇ ਇਹ ਵੀ ਖੋਹੀਆਂ ਗਈਆਂ ਆਪਾਂ ਕੀ ਕਰਾਂਗੇ?
ਉਹਨਾਂ ਨੇ ਤੁਹਾਡੀਆਂ ਜ਼ਮੀਨਾਂ ਚੱਟਣੀਆਂ ਨੇ ਯਾਰ, ਊਈਂ ਬੌਲੇ ਕਿਉਂ ਹੋਏ ਹੋਗੇ?
ਨਾ, ਤੂੰ ਬੌਲਾ ਬੂਲਾ ਯਾਰ।
ਮੈਂ ਕਿਉਂ ਬੌਲਾ, ਤੁਸੀਂ ਬੌਲੇ ਹੋ।
ਨਾ, ਤੈਨੂੰ ਦਿਖਦਾ ਨਹੀਂ ਐਸ ਪਹਿਲਾਂ ਤਾਂ।
ਕੀ ਨਹੀਂ ਦਿਖਦਾ, ਦੱਸ।
ਕੀ ਕਰਨੇ, ਜ਼ਮੀਨਾਂ ਹੀ ਖੋਹ ਰਹੇ ਨੇ, ਹੋਰ ਕੀ ਕਰਨਗੇ ਹੁਣ ਉਹ?
ਉਹ ਉਹਨਾਂ ਨੇ ਤੁਹਾਡੀਆਂ ਜ਼ਮੀਨਾਂ ਤੋਂ ਕੀ ਲੈਣਾ? ਉਹਨਾਂ ਨੇ ਖੇਤੀ ਕਰਨੀ ਹੈ ਤੁਹਾਡੀਆਂ ਜ਼ਮੀਨਾਂ ਤੇ? ਤੁਸੀਂ ਤਾਂ ਊਈਂ ਬੌਲੇ ਹੋਏ ਬੈਠੇ ਹੋ।
ਬੌਲੇ ਕਿਵੇਂ ਯਾਰ, ਤੂੰ ਪੈਸੇ ਪੂਸੇ ਤਾਂ ਨਹੀਂ ਲੈ ਗਿਆ ਸਰਕਾਰ ਤੋਂ?
ਮੈਂ ਪੈਸੇ ਲਊਂਗਾ ਯਾਰ? ਮੈਨੂੰ ਨਾ ਪੈਸੇ ਕੌਣ ਦੇਊਗਾ ਸਰਕਾਰ ਦਾ, ਮੈਂ ਕਿਹੜਾ ਕੋਈ ਉਹ ਹੈਗਾ।
ਫਿਰ ਤੂੰ ਉਹਨਾਂ ਦੇ ਹੱਕ 'ਚ ਗੱਲ ਕਿਉਂ ਕਰਦਾ? ਹੁਣ ਤੈਨੂੰ ਵੀ ਦਿਖ ਰਿਹਾ ਜ਼ਮੀਨਾਂ ਖੋਹ ਰਹੇ ਨੇ, ਤਾਂ ਹੀ ਕਿਸਾਨ ਲੜ ਰਹੇ ਨੇ।
ਮੈਂ ਤਾਂ ਸੱਚੀ ਗੱਲ ਕਹਿਣਾ ਗਾ, ਜ਼ਮੀਨਾਂ ਜਮੂਨਾਂ ਦਾ ਉਹਨਾਂ ਨੂੰ ਕੋਈ ਭੁੱਖ ਨਹੀਂ ਹੈਗੀ ਤੁਹਾਡੀਆਂ ਦੀ। ਉਹਨਾਂ ਨੂੰ ਕੋਈ ਲਾਲਚ ਨਹੀਂ, ਉਹਨਾਂ ਨੂੰ ਤੁਹਾਨੂੰ ਅਸਲੀ ਗੱਲ ਤਾਂ ਨਹੀਂ ਪਤਾ ਕੀ ਹੈਗੀ।
ਫਿਰ ਤੂੰ ਦੱਸ ਦੇ ਅਸਲੀ ਗੱਲ ਕੀ ਆ ਹੁਣ।
ਮੈਂ ਦੱਸਾਂ ਹੁਣ?
ਦੱਸ।
ਫਿਰ ਮੈਨੂੰ ਬਹਿ ਜਾਣ ਦੇ ਮਾੜਾ ਜਿਹਾ।
ਬਹਿ ਜਾ ਲੈ।
ਸਾਡੇ ਤੇ ਮੋਬਾਈਲ ਦਾ ਵੀ ਪਾਸਾ ਬਦਲ ਲਈਏ ਮਾੜਾ ਜਿਹਾ। ਤੇ ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਤੁਹਾਡੀਆਂ ਜ਼ਮੀਨਾਂ ਦੀ ਭੁੱਖ ਨਹੀਂ ਹੈਗੀ, ਠੀਕ ਆ?
ਹੋਰ ਕਾਹਦੀ ਭੁੱਖ ਆ ਫਿਰ ਉਹਨਾਂ ਨੂੰ?
ਉਹਨਾਂ ਨੂੰ ਇਸ ਗੱਲ ਤੋਂ ਤੰਗੀ ਆ ਬਾਈ, ਜਿਹੜੇ ਆਪਣੇ ਮੰਨ ਲਾ ਵੀ ਆਪਾਂ ਅੱਜ ਫਸਲ ਬੀਜਤੀ ਹੈ ਨਾ।
ਹਾਂ।
ਆਪਾਂ ਅੱਜ ਫਸਲ ਬੀਜ ਕੇ ਸਾਂਭ ਕੇ ਇੱਕ ਮਹੀਨਾ ਇਹਨੂੰ, ਇਹਦੇ ਬਾਅਦ 2-3 ਮਹੀਨੇ ਵਿਹਲੇ ਹੁੰਦੇ ਆ।
ਹਾਂ, ਉਹ ਤਾਂ ਹੁੰਦੇ ਆ, ਹਾਂ।
ਹੁੰਦੇ ਆ ਨਾ?
ਹਾਂ।
ਇਸੇ ਗੱਲ ਤੋਂ ਤੰਗੀ ਆ ਉਹਨਾਂ ਨੂੰ। ਹੋਰ ਤੁਹਾਡੀ ਕੋਈ ਜ਼ਮੀਨ ਉਹਨਾਂ ਨੇ ਰੋਕ ਕੇ ਕੁਛ ਨਹੀਂ ਕਰਨਾ।
ਇਹ ਤੋਂ ਕੀ ਤੰਗੀ ਹੋਈ? ਆਪਣੀ ਫਸਲ ਆ, ਆਪਾਂ ਬੀਜ ਲਈ, ਆਪਾਂ ਰੇਹ ਸਪਰੇਅ ਪੂਰਾ ਕਰਤਾ, ਉਦੋਂ ਬਾਅਦ 3 ਮਹੀਨੇ ਆਪਾਂ ਵਿਹਲੇ ਰਹੀਏ, ਕੁਛ ਮਰਜ਼ੀ ਕਰੀਏ।
ਇਸੇ ਤੋਂ ਤਾਂ ਤੰਗੀ ਆ।
ਇਹ ਤੋਂ ਕੀ ਤੰਗੀ ਆ ਉਹਨਾਂ ਨੂੰ?
ਮਾਨ ਸਰਕਾਰ ਕੀ ਕਹਿੰਦੀ ਸੀ ਵੀ ਪੰਜਾਬ ਦੀ ਸਰਕਾਰ ਵੀ ਕਿੱਥੋਂ ਚੱਲਦੀ ਆ? ਸੱਥਾਂ ਚੋਂ।
ਹਾਂ।
ਇਹੀ ਜਿਹੜੇ ਸੱਥਾਂ 'ਚ ਆਪਣੇ ਬਾਬੇ ਬਹਿੰਦੇ, ਇਹਨਾਂ ਤੋਂ ਤੰਗੀ ਆ ਉਹਨਾਂ ਨੂੰ।
ਤੇ ਬਾਬੇ ਉਹਨਾਂ ਨੂੰ ਕਹਿੰਦੇ ਨੇ ਸੱਥ 'ਚ ਬਹਿ ਕੇ ਤਾਸ਼ ਖੇਡ ਲੈਂਦੇ ਨੇ, ਘਰ ਨੂੰ ਆਏ।
ਤਾਸ਼ ਨਹੀਂ ਸਰਕਾਰ, ਕਿਉਂਕਿ ਉਹ ਚੱਲਦੀ ਸੱਥਾਂ 'ਚੋਂ ਨੇ ਬਾਈ, ਇਹਨਾਂ ਨੇ ਸੱਥ 'ਚ ਬੈਠਣੋਂ ਹਟਾਉਣਾ ਗਾ। ਮੰਨ ਲਾ, ਇੱਕ ਮਿੰਟ, ਮੰਨ ਲਾ ਵੀ ਆਪਣੀ ਅੱਜ ਫਸਲ ਬੀਜ ਕੇ ਤੂੰ 3 ਮਹੀਨੇ ਵਿਹਲਾ ਗਾ।
ਹਾਂ।
3 ਮਹੀਨਿਆਂ ਬਾਅਦ ਜੇ ਤੂੰ ਵਿਹਲਾ ਰਹੇਗਾ, ਸੱਥਾਂ 'ਚ ਗੱਲਾਂ ਕਰੇਗਾ, ਉੱਥੋਂ ਸਰਕਾਰ ਦੀ ਹਿੱਲ ਜੁੱਲ ਵੀ ਹੋਣੀ ਆ, ਚੰਗੇ ਮਾੜੇ ਕੰਮਾਂ ਦਾ ਇਹਨਾਂ ਦਾ ਪਤਾ ਵੀ ਲੱਗਣਾ।
ਹਾਂ।
ਜਾਂ ਆਪਾਂ ਆਪਣੇ ਹੱਕ ਮੰਗਣ ਜਾਵਾਂਗੇ ਉਦੋਂ, ਉਹ 3 ਮਹੀਨੇ ਯੂਨੀਅਨਾਂ ਨਾਲ ਰਲ ਕੇ ਮੰਨ ਲਾ ਵੀ ਆਪਾਂ ਧਰਨੇ ਲਾਉਣੇ, ਕੁਛ ਵੀ ਕਰਦੇ ਆ ਨਾ।
ਉਹ ਤਾਂ ਫਿਰ ਲਾਉਣੀ ਨੇ ਯਾਰ, ਆਪਾਂ ਆਪਣੇ ਹੱਕ ਲੈਣੇ ਤਾਂ ਹੀ ਲਾਉਣੇ ਨੇ।
ਉਸੇ ਗੱਲਾਂ ਤੇ ਤੰਗੀ ਆ ਇਹਨਾਂ ਨੂੰ ਵੀ ਆਪਾਂ ਉਹਨਾਂ ਦੇ ਹਲਕ 'ਚ ਬਾਂਹ ਪਾ ਕੇ ਆਪਣੇ ਹੱਕ ਲੈਨੇ ਆ।
ਨਾ ਵੀ ਤੂੰ ਐਂ ਕਹਿਣਾ
ਤੇ ਜੇ ਮੰਨ ਲਾ ਵੀ ਆਪਣੀ ਫਸਲ ਆਪਾਂ ਨੂੰ ਪਤਾ ਆਪਾਂ ਬੀਜ ਕੇ ਵਗ ਗਏ, ਤੇ ਪਿੱਛੋਂ ਪਾਣੀ ਧਾਣੀ ਮਾੜਾ ਮੋਟਾ ਲਾਉਣ ਵਾਲਾ ਬੰਦਾ ਹੁੰਦਾ ਹੀ ਆ, ਸਾਂਭ ਸੰਭਾਲ ਥੋੜ੍ਹੀ ਰਹਿ ਜਾਂਦੀ ਆ।
ਹਾਂ।
ਤੇ ਇਹ ਤੋਂ ਬਾਅਦ ਆਪਣੀ ਫਸਲ ਵੱਢੇਗੀ, ਆਪਣੇ ਘਰੇ ਪੈਸਾ ਵੀ ਆਊ, ਸਾਰਾ ਕੁਛ ਹੀ ਆਊ, ਦਾਣੇ ਆ ਜਾਣਗੇ, ਮੰਨ ਲਓ ਆਪਣੇ ਢੋਲ ਭਰੇ ਪਏ ਹੋਣਗੇ।
ਸਾਲ ਭਰ ਦੇ ਦਾਣੇ ਆ ਜਾਂਦੇ ਨੇ।
ਸਾਲ ਦੇ ਦਾਣੇ ਹੁੰਦੇ ਆ।
ਹਾਂ।
ਇਹੀ ਜੇ ਤੂੰ ਇਹਨਾਂ ਲੈਂਡ ਪੂਲਿੰਗ ਕਰਕੇ ਤੈਨੂੰ ਮਤਲਬ ਵੀ ਵਾਹੀ ਖਤਮ ਕਰਤੀ ਜੋ ਤੁਹਾਡੀ, ਤੁਹਾਨੂੰ ਸੱਥਾਂ 'ਚ ਬੈਠਣ ਨੂੰ ਹਟਾ ਦੇਣਗੇ, ਤੁਹਾਨੂੰ ਕੰਮ ਦੇਣਗੇ ਇਹ।
ਹਾਂ।
ਮਤਲਬ ਵੱਡੇ ਵੱਡੇ ਕੋਈ ਵੀ ਸ਼ੋਰੂਮ ਪੈ ਜਾਣ ਜਾਂ ਕੋਈ ਵੀ ਪਲਾਟ ਬਣ ਜਾਣ, ਉੱਥੇ ਇੱਕ ਤੁਹਾਨੂੰ ਸਿਕਿਉਰਿਟੀ ਗਾਰਡ ਜਾਂ ਕੁਛ ਵੀ ਰੱਖ ਲੈਣ।
ਹਾਂ।
ਕੰਮ ਦੇਤਾ।
ਹਾਂ।
ਉੱਥੇ ਜਿੰਨਾ ਟਾਈਮ ਤੂੰ ਜਾਏਗਾ, ਜੇ ਤੂੰ ਮੰਨ ਲਾ ਛੋਟੀ ਜਿਹੀ ਉਦਾਹਰਨ ਆ, ਕਿਸੇ ਦੁਕਾਨ ਤੇ ਲੱਗਿਆ ਹੋਇਆ ਨਾ।
ਹਾਂ।
ਐਂ ਤਾਂ ਨਹੀਂ ਹੈਗਾ ਵੀ ਤੂੰ ਉੱਥੇ ਇੱਕ ਮਹੀਨਾ ਬਾਅਦ ਕੰਮ ਕਰਕੇ ਉਹਦੇ ਬਾਅਦ 3 ਮਹੀਨੇ ਜਾਂ 4 ਮਹੀਨੇ ਵਿਹਲਾ ਰਹਿ ਜਾਏਗਾ ਵੀ ਤੈਨੂੰ ਤਨਖਾਹ ਮਿਲ ਜੂ।
ਉੱਥੋਂ ਨਹੀਂ ਰਿਹਾ ਜਾਣਾ।
ਫੇਰ ਉਹਦਾ ਜੇ ਜਾਏਗਾ ਤਾਂ ਰੋਟੀ ਜੋਗੇ ਪੈਸੇ ਕਮਾ ਕੇ ਲਿਆਏਗਾ, ਉਹ ਖਾਏਗਾ।
ਹਾਂ, ਉਹ ਤਾਂ ਪਤਾ ਹੀ ਹੁਣ ਜੇ ਆਪਾਂ ਜਾਵਾਂਗੇ ਫੇਰ ਹੀ ਪੈਸੇ ਦੇਣਗੇ।
ਇਹੀ ਗੱਲ ਆ ਗਈ, ਇਹ ਫਸਲ ਚੋਂ ਆਪਾਂ ਨੂੰ ਕਮਾਈ ਹੋ ਜਾਂਦੀ ਆ, ਆਪਾਂ ਵਿਹਲ ਵੀ ਮਿਲ ਜਾਂਦੀ ਆ ਮਾੜੀ ਮੋਟੀ।
ਹਾਂ।
ਤੇ ਆਪਾਂ ਧਰਨੇ ਲਾ ਲੈਂਦੇ, ਇਸੇ ਗੱਲਾਂ ਦਾ ਉਹਨਾਂ ਨੂੰ ਦੁੱਖ ਆ। ਉਹਨਾਂ ਨੂੰ ਐਂ ਵੀ ਆਪਾਂ ਜ਼ਮੀਨਾਂ ਖੋਹ ਲਈਏ ਕੇਰਾਂ, ਫਸਲਾਂ ਬੀਜਣੋਂ ਹਟਾ ਦਈਏ, ਮੰਨ ਲਾ ਵੀ
ਵੀ ਜਿਹੜੇ ਆਪਾਂ ਹੱਕ ਮੰਗਦੇ ਆ ਕਿ ਸਰਕਾਰ ਤੋਂ, ਵੀ ਇਹ ਮੰਗਣੋਂ ਹਟ ਜਾਣਗੇ।
ਇਹ ਮੰਗਣੋਂ ਹਟ ਜਾਣਗੇ। ਜੋ ਅਗਲਾ ਹਰੇਕ ਬਿਜੀ ਹੋ ਜਾਊਗਾ, ਕੰਮ ਤੇ ਜਾਇਆ ਕਰੂ ਅਗਲਾ, ਆਪਦੇ ਰੋਟੀ ਜੋਗੇ ਪੈਸੇ ਕਮਾ ਕੇ ਲਿਆਇਆ ਕਰੂ।
ਵੀ ਜਾਣੀ ਕਿ ਜਿਵੇਂ ਹੁਣ ਆਪਾਂ ਬੈਠੇ ਆਂ, ਜਾਣੀ ਕਿ ਐਂ ਬੈਠਣ ਦੀ ਵਿਹਲ ਖਤਮ ਹੋ ਜੂ ਆਪਣੀ।
ਖਤਮ ਹੋ ਜੂਗੀ, ਡਿਊਟੀਆਂ ਹੋ ਜਾਣਗੀਆਂ 9 ਤੋਂ 9।
ਹਾਂ, ਫੇਰ ਤਾਂ ਕੌਣ ਬਾਹਰਲੇ ਦੇਸਾਂ ਦਾ ਕੰਮ ਹੋ ਜੂ ਯਾਰ, ਫਿਰ ਤਾਂ ਇੱਕ ਦੂਜੇ ਦਾ ਮੂੰਹ ਨਹੀਂ ਦੇਖ ਸਕਦਾ ਬੰਦਾ।
ਹਾਂ, ਸਹੀ ਗੱਲ ਆ।
ਫਿਰ ਹੱਕ ਕਿਹਨੇ ਮੰਗਣੇ ਨੇ?
ਹੱਕ ਨਹੀਂ ਮੰਗ ਸਕਦੇ, ਇਸੇ ਗੱਲਾਂ ਦਾ ਬਈ ਰੋਣਾ ਗਾ, ਕਿਉਂਕਿ ਇਹਨਾਂ ਦੀ ਆਪਦੀ ਉਹ ਆ ਨਾ।
ਯਾਨੀ ਕਿ ਵੀ ਤੂੰ ਐਂ ਕਹਿਣਾ ਵੀ ਇਹਨਾਂ ਦੀ ਅੱਖ ਆਪਣੀ ਜ਼ਮੀਨਾਂ ਤੇ ਨਹੀਂ, ਆਪਣੇ ਤੇ ਆ।
ਆਪਣੇ ਤੇ ਆ ਬਈ।
ਹਨਾ?
ਹਾਂ।
ਜ਼ਮੀਨਾਂ ਦਾ ਬਹਾਨਾ ਲੈ ਰਹੇ ਨੇ।
ਜ਼ਮੀਨਾਂ ਦਾ ਬਹਾਨਾ, ਜੋ ਆਪਣੀ ਯਾਰ ਰੋਟੀ ਆ ਇਹ, ਤਾਂ ਰੋਟੀ ਖੋਹ ਕੇ ਆਪ ਰੋਟੀ ਪਾਇਆ ਕਰਨਗੇ ਆਪਾਂ ਨੂੰ।
ਆਪਦੀ ਮਰਜ਼ੀ ਨਾਲ।
ਆਪਦੀ ਮਰਜ਼ੀ।
ਮਰਜ਼ੀ ਦਾ ਰੇਟ ਲਾਉਣਾ ਇਹਨਾਂ ਨੇ।
ਮਰਜ਼ੀ ਦੇ ਉਹ ਤਾਂ ਲਾਉਣੀ ਆ।
ਜਿਹੜੀ ਕਣਕ ਹੁਣ ਆਪਣੇ 25 ਰੁਪਏ
ਕਣਕ ਤਾਂ ਬਾਹਲਾ ਕੀ ਕਰੇਗਾ ਆ, ਹੁਣ ਇੱਕ ਦੋ ਸਾਈਟਾਂ ਨੇਗੀਆਂ, ਉਹ ਤੇ ਵੀ ਐਤਕੀਂ ਕਣਕ 10-10 ਹਜ਼ਾਰ ਨੂੰ ਵਿਕੀ ਆ।
ਕਣਕ ਤਾਂ ਕਣਕ, ਆਹ ਦੇ ਆਪਣੀਆਂ ਪਾਥੀਆਂ।
ਪਾਥੀਆਂ, ਹਾਂ, ਦੇਖ ਲੈ, ਐਮਾਜ਼ੋਨ ਵਰਗੇ।
10-10 ਰੁਪਈਆਂ ਦੀ ਦਿੰਦੇ ਨੇ, 20-20 ਦੀ ਉਹ ਤੇ ਇੱਕ।
ਉਹੀ ਗੱਲ ਆ ਬਈ, ਇਹਨਾਂ ਨੂੰ ਆਪਣੀਆਂ ਜ਼ਮੀਨਾਂ ਤੋਂ ਕੋਈ ਉਹ ਨਹੀਂ, ਇਹਨਾਂ ਨੂੰ ਤਾਂ ਫਸਲਾਂ ਤੋਂ ਹੀ ਆ ਵੀ ਇਹ ਵਿਹਲੇ ਕਿਉਂ ਰਹਿੰਦੇ ਨੇ, ਵੀ ਵਿਹਲੇ ਹੁੰਦੇ ਨੇ, ਇਹਨਾਂ ਲਵੇ ਪੈਸਾ ਹੋ ਗਿਆ, ਖੇਤੀ ਕਰਕੇ ਮਿਹਨਤ ਕਰਦਾ ਵੀ ਕਿਸਾਨ।
ਵੀ ਸਾਲ ਭਰ ਦਾ ਦਾਣਾ ਫੱਕਾ ਇਹਨਾਂ ਨੇ ਸਾਂਭ ਲੈਂਦੇ ਨੇ ਯਾਰ।
ਸਾਂਭ ਲੈਂਦੇ ਨੇ ਪਹਿਲਾਂ।
ਹਾਂ। ਨਾ ਚੱਲ ਇੱਕ ਗੱਲ ਦੱਸ, ਇਹ ਤਾਂ ਤੇਰੀ ਗੱਲ ਮੈਂ ਸਮਝ ਗਿਆ।
ਹਾਂ।
ਤੂੰ ਕਿਸਾਨਾਂ ਦੇ ਹੱਕ 'ਚ ਆ ਕਿ ਵਿਰੋਧ 'ਚ ਆ ਹੁਣ?
ਹੱਕ 'ਚ ਹੀ ਆ ਮੈਂ ਤਾਂ। ਇਹ ਤਾਂ ਮੈਂ ਇੱਕ ਸਮਝਾਉਣ ਦੇ ਮਾਰੇ ਨੇ ਤੈਨੂੰ ਐਂ ਜਿਹਾ ਕਹਿ ਵੀ ਜ਼ਮੀਨਾਂ ਪਿੱਛੇ ਨਹੀਂ ਇਹ ਲੜਦੇ, ਇਹਨਾਂ ਦੀ ਅੱਖ ਤਾਂ ਆਪਣੇ ਤੇ ਆ।
ਪਰ ਮੈਨੂੰ ਲੱਗਿਆ ਮੈਂ ਤੂੰ ਪੈਸੇ ਪੂਸੇ ਲੈ ਕੇ ਆ ਕਿਸੇ ਤੋਂ, ਮੈਂ ਤਾਂ ਉਹਨਾਂ ਦਾ ਕਰੀ ਜਾਂਦਾ ਯਾਰ।
ਕੋਈ ਗੱਲ ਨਹੀਂ। ਬਾਕੀ ਬਾਈ ਤੁਸੀਂ ਦੱਸ ਦਿਓ ਗੱਲ, ਇੱਕ ਮਾੜੀ ਜਿਹੀ ਆਪਾਂ ਤਾਂ ਸੁਨੇਹਾ ਜਿਹਾ ਦੇਣ ਦੀ ਕੋਸ਼ਿਸ਼ ਕੀਤੀ ਆ, ਜਿੰਨੀ ਕੁ ਆਪਾਂ ਨੂੰ ਪਤਾ ਸੀ। ਬਾਕੀ ਜਿਵੇਂ ਤੁਹਾਡੀ ਰਾਏ ਆ ਉਹ ਤੁਸੀਂ
ਬਾਕੀ ਬਾਈ ਤੁਸੀਂ ਸਾਡੇ ਨਾਲੋਂ ਵੱਧ ਸਿਆਣੇ ਹੋ, ਹਨਾ।
ਧੰਨਵਾਦ, ਜੇ ਕਿਸੇ ਨੂੰ ਗੱਲ ਕੋਈ ਮਾੜੀ ਲੱਗੀ ਉਹਦੇ ਲਈ ਗਲਤੀ ਮੰਨਦੇ ਆ।
ਹਾਂ, ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ ਬਣ ਕੇ, ਬੇਨਤੀ ਵੀ ਹੈ ਤੁਹਾਨੂੰ ਇੱਕ।
ਧੰਨਵਾਦ ਬਾਈ।